पडिर टय filtour थिह वहँ जवाग ङसे स्वेप्बू Kingdom, सवेज़ू ਆਰਿਆਨੂ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਸ੍ਰੀ ਦੁਰਦਰਾਮਦਾਸ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਵਿਚ ਸਾਡੀ ਐਸੋਸੀਏਸ਼ਨ ਹੈ ਪੰਜਾਬ ਇੰਡੀਅਨ ਰੇਡੀਓਲੋਜੀਕਲ ਐਂਡ ਇਮੇਜਿੰਗ ਐਸੋਸੀਏਸ਼ਨ ਜਿਸ ਦੇ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਇਹ ਰੂਬਰੂ ਹੋ ਰਿਹਾ ਅਸੀਂ ਇਹ ਕਾਨਫਰੰਸ ਕਰ ਰਹੇ ਹਾਂ ਜਿਹਦਾ ਨਾਮ ਹੈ ਡਾਕਟਰ ਆਰਚੇਦ ਉਲਾਟੀਆ ਸੀਐਮਈ 2024 ਕਿ ਸਾਡੀ ਸੈਂਟਰਲ ਨੈਸ਼ਨਲ ਟੀਮ ਵੱਲੋਂ ਸਾਨੂੰ ਅਲਾਟ ਕੀਤੀ ਗਈ ਹੈ ਇਸ ਕਾਨਫਰੰਸ ਦਾ ਜਿਹੜਾ ਥੀਮ ਹੈ ਉਹ ਹੈ ਫੀਟਲ ਇਮੇਜਿੰਗ ਫਰੋਮ ਬੇਸਿਕ ਟੂ ਐਡਵਾਂਸ दैट इज ਜਿਹੜਾ ਪ੍ਰੈਗਨੈਂਸੀ ਹੈ ਪ੍ਰੈਗਨੈਂਸੀ ਦੇ ਵਿੱਚ ਜਿਹੜਾ ਧਰਬ ਧਰਬ ਹੈ ਉਹਦੀ ਅਲਟਰਾਸਾਉਂਡ ਦੀ ਜੜੀ ਹੈ ਜੀ ਹੈ ਵੈਦਰ ਉਹਦੀ ఎవਰੀਥਿੰਗ ਇਜ਼ ਨਾਰਮਲ ਪ੍ਰੈਗਨੈਂਸੀ ਹੈਲਦੀ ਚੱਲ ਰਹੀ ਹੈ ਕਿਸ ਤਰ੍ਹਾਂ ਹੈ ਉਹ ਸਾਰਾ ਜਿਹੜਾ ਹੈ ਅਲਟਰਾਸਾਉਂਡ ਤੇ ਅੱਜਕੱਲ ਦੀ ਟੈਕਨੋਲੋਜੀ ਦੇ ਹਿਸਾਬ ਨਾਲ ਸਾਰਾ ਦੇਖਿਆ ਜਾਂਦਾ ਹੈ ਉਹਦੇ ਲਈ ਸਾਡੇ ਤੋਂ ਅੱਜ ਸਾਰੇ 올ਓਵਰ ਇੰਡੀਆ ਪੂਰੇ ਜੋ ਐਕਸਪਰਟਸ ਨੇ ਫੀਟਲ ਇਮੇਜਿੰਗ ਦੇ ਇਹ ਜਿਹਨਾਂ ਦਾ ਨਾਮ ਲਓ ਜਿਹੜਾ ਡਾਕਟਰ ਅਸ਼ੋਤ ਖੁਰਾਣਾ ਨੇ ਡਾਕਟਰ ਰਾਮਾ ਮੂਰਤੀ ਨੇ ਡਾਕਟਰ ਮੋਹਿਤ ਸ਼ਾ ਡਾਕਟਰ ਚੰਦਰ ਲੁਲਾ ਇਹ ਹੋਰ ਰੇਡੀਓਲੋਜਿਸਟ ਨੇ ਜਿਹੜੇ ਵੱਡੇ ਸੈਲੀਬ੍ਰਿਟੀਜ਼ ਵੱਡੇ ਨੈਸ਼ਨਲ ਲੀਡਰਸ ਜੋ ਉਹ ਉਹਨਾਂ ਦੇ ਦੇ ਆਰ ਵਾਟ ਯੂ ਸੇ ਉਹਨਾਂ ਲਈ ਸਪੈਸੀਫਿਕ ਉਹਨਾਂ ਦੇ ਰੇਡੀਓਲੋਜਿਸ ਨੇ ਇਹਦੇ ਹੈਵ 올 ਟਾਈਮ ਟੂ ਅੰਮ੍ਰਿਤਸਰ ਇਹ ਅੰਮ੍ਰਿਤਸਰ ਸਪੈਸ਼ਲ ਸਾਡੇ ਇੱਕ ਸੱਦੇ ਤੇ ਪਹੁੰਚੇ ਨੇ ਇਹ ਸਾਡੇ ਲਈ ਬਹੁਤ ਵੱਡੀ ਮਾਨਵਲੀ ਗੱਲ ਹੈ ਇਧਰ ਇਹ ਤਿੰਨ ਦਿਨ ਦੀ ਅਸੀਂ ਇੱਥੇ ਇਸੇ ਦੇ ਉੱਤੇ ਲੈਕਚਰ ਹੋਣ ਜੇ ਫ ਦੀ ਮਦਰ ਦੇ ਉੱਤੇ ਹੈਲਦੀ ਚਾਈਲਡ ਦੇ ਉੱਤੇ ਐਂਡ ਇਹਦੇ ਲਈ ਹੁਣ ਪਹਿਲੇ ਦਿਨ ਸਾਡੀ ਲਾਈਵ ਡੈਮੋਨਸਟ੍ਰੇਸ਼ਨ ਐਸਜੀਆਰਡੀ ਯੂਨੀਵਰਸਿਟੀ ਚ ਹੋ ਰਹੀ ਹੈ ਉਹਦੇ ਲਈ ਮੈਂ ਬਹੁਤ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ ਐਸਜੀਆਰਡੀ ਯੂਨੀਵਰਸਿਟੀ ਦਾ ਐਸਜੀਆਰਡੀ ਚੈਰੀਟੇਬਲ ਹਸਪੀਟਲ ਟਰਸਟ ਦਾ ਸਾਰੀ ਐਡਮਿਨਿਸਟ੍ਰੇਸ਼ਨ ਸਾਡੇ ਡੀਨ ਡਾਕਟਰ ਏਪੀ ਸਿੰਘ ਜੀ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਅੱਛੀ ਸਪੋਰਟ ਇਨੀ ਬਲੇਸਿੰਗਸ ਦਿੱਤੀਆਂ ਸਾਨੂੰ ਫੁੱਲ ਅਥਾਰਟੀ ਦਿੰਦੀ ਹੈ ਰਿਗਾਰਡਿੰਗ ਇਵਰੀਥਿੰਗ ਅਸੀਂ ਇੰਨਾ ਸਫਲੂ ਸੈਟਅਪ ਕਰ ਸਕਦੇ ਹਾਂ ਸੋ ਅੱਜ ਦੇ ਲਈ ਹੁਣ ਇਸ ਦੇ ਲਈ ਸਾਡਾ ਇੱਕ ਬੜੀ ਮਾਣਵ ਫ੍ਰੋਮ ਕਸ਼ਮੀਰ ਕਨਿਆ ਟੁਮਾਰੀ ਗੁਜਰਾਤ ਉੜੀਸਾ ਹਰ ਸਟੇਟ ਤੋਂ ਸਾਡੇ ਕੋ ਡੈਲੀਗੇਟਸ ਪੀਜੀ ਸਟੂਡੈਂਟਸ ਇੱਥੇ ਪਹੁੰਚੇ ਨੇ ਉਹ ਸਾਡੇ ਲਈ ਕਾਫੀ ਮਾਨਵਲੀ ਗੱਲ ਹੈ ਅਣ ਕੱਲ ਇਹ ਇਹ ਅੱਜ ਪ੍ਰੀ ਕਾਨਫਰੈਂਸ ਵਰਕਸ਼ਾਪ ਹੈ ਜਿਸ ਦਾ ਲਈ ਸਾਡੇ ਮੁੱਖ ਮਹਿਮਾਨ ਨੇ ਡਾਕਟਰ ਹਤਿੰਦਰ ਤੌਰਸੋਲ ਮਾਨਵਲੀ ਗੱਲ ਹੈ ਉਹ ਸਾਡੇ ਰੇਡੀਓਲੋਜੀਸਟ ਨੇ ਤੇ ਨਾਲ ਡਾਇਰੈਕਟਰ ਹੈਲਥ ਸਰਵਿਸਿਜ਼ ਨੇ ਸੋ ਸ਼ੀਜ਼ ਆਰ ਚੀਫ ਜੇਸ ਹੁਣ ਕੱਲ ਦੇ ਲਈ ਸਾਡੇ ਇਹ ਕਾਨਫਰੈਂਸੀ ਇਨੋਰੇਸ਼ਨ ਹੋ ਰਹੀ ਹੈ ਕੱਲ ਉਹ ਹੋਟਲ ਰੈਡੀਸਨ ਬਲੂ ਚ ਹੈ ਦੋ ਦਿਨ ਉੱਥੇ ਲੈਕਚਰ ਚੱਲਣਗੇ ਉੱਥੇ ਸਾਡੇ ਮੁੱਖ ਮਹਿਮਾਨ ਆ ਰਹੇ ਨੇ ਜਿਹ eminent minister government of india shrimati madam Harsimratwar taur badal ji so it is all oriented to women ਕਾਨਫਰੈਂਸ ਫੀਟਲ ਇਮੇਜ ਇਨ ਔਮਨ ਪ੍ਰੈਗਨੈਂਸੀ ਚੀਫ ਜੈਸ ਆਲ ਔਮਨ ਸਾਡਾ ਇੱਕ ਮਕਸਦ ਹੈ ਟੂ ਸ਼ੋ ਥਿਸ ਔਮਨ ਪਾਵਰ ਇਨ ਥਿਸ ਐਂਡ ਇਟ ਇਟ ਸ਼ੁੱਡ ਨਾਟ ਬੀ ਜਸਟ ਵੀ ਟਾਟ ਇਸ ਦੀ ਔਮਨ ਪਾਵਰ ਔਮਨ ਐਮਪਾਵਰਮੈਂਟ ਸਾਨੂੰ ਇਹਨੂੰ ਡਰਾਊਂਡ ਰਿਐਲਿਟੀ ਤੇ ਲਿਆਣਾ ਪਏਗਾ ਫਾਰ ਥਿਸ ਬ੍ਰਿੰਗਿੰਗ ਥਿਸ ਇਨਟੂ ਡਰਾਊਂਡ ਰਿਐਲਿਟੀ ਇਟ ਰੇਡੀਓਲੋਜੀ ਦਾ ਬਹੁਤ ਇੰਪੋਰਟੈਂਟ ਹੋਲ ਹੈ ਟੈਕਨੋਲੋਜੀ ਦਾ ਸਹੀ ਯੂਜ਼ ਹੋਣਾ ਇਸ ਲਈ ਮੇਰੇ ਲਈ ਮਾਨ ਦੀ ਗੱਲ ਹੈ ਆਈ ਕੈਨ ਡੈਫੀਨਿਟਲੀ ਸੇ ਕਿ ਕੋਈ ਰੇਡੀਓਲੋਜਿਸਟ ਇਜ਼ ਨੇਵਰ ਇਨਵੋਲਡ ਇਨ ਐਨੀ ਵਾਟ ਯੂ ਸੇ ਮਾਲ ਪ੍ਰੈਕਟਿਸ ਔਰ ਐਨੀਥਿੰਗ ਵੇਅਰ ਦਿਸ ਇਨ ਆਨ ਅਲਟਰਾਸਾਉਂਡ ਜਿਸ ਤਰ੍ਹਾਂ ਹੀ ਸੁਣਨ ਨੂੰ ਆਉਂਦਾ ਹੈ ਦੇ ਚ ਇਸ ਟਰਮੀਨੇਸ਼ਨ ਟੋਟਲੀ ਬੈਂਡ ਨਥਿੰ ਨੋ ਰਾਇਓਲੋਜੀ ਇਨਵੋਲਡ ਇਨ ਥਿਸ ਟੈਕਨੋਲੋਜੀ ਸ਼ੁੱਡ ਬੀ ਯੂਜ਼ਡ ਇਨ ਪ੍ਰੋਪਰ ਹੈਂਡਸ ਇਨ ਪ੍ਰੋਪਰ ਵੇ ਉਹ ਪ੍ਰੋਪਰ ਵੇ ਕੀ ਹੈ ਕਿ ਜਿਹੜਾ ਦਰਬ ਹੈ ਉਹ ਦਰਬ ਦੇ ਵਿੱਚ ਜਿਹੜਾ ਬੱਚਾ ਉਹ ਬਿਲਕੁਲ ਦੀ ਠੀਕ ਪਲ ਰਿਹਾ ਉਹਦੀ ਮਦਰ ਨੂੰ ਕੋਈ ਪ੍ਰੀ ਐਟਲੈਮਪਸੀਆ ਕੋ ਬੀਪੀ ਦੀ ਪ੍ਰੋਬਲਮ ਹੈ ਡਾਇਬੀਟਿਸ ਦੀ ਪ੍ਰੋਬਲਮ ਹੈ ਉਹਦੇ ਲਈ ਅਲਟਰਾਸਾਉਂਡ ਬਹੁਤ ਇੰਪੋਰਟੈਂਟ ਹੈ ਕਿਸ ਵੇਲੇ ਅਲਟਰਾਸਾਉਂਡ ਹੋਣਾ ਚਾਹੀਦਾ ਹੈ ਅਲਟਰਾਸਾਉਂਡ ਦੀ ਜਿਹੜੀ ਸਾਡੇ ਕੋਲ ਮਸ਼ੀਨਰੀ ਆ ਚੁੱਕੀ ਐ ਐਕਸਪਰਟਾਈਜ਼ ਆ ਚੁੱਕਾ ਹੈ ਮਦਰ ਦੀ ਹੈਲਥ ਹੈਲਥ ਹੋ ਐਸੋਸੀਏਸ਼ਨ ਲਈ ਬਹੁਤ ਮਾਨਵਲੀ ਗੱਲ ਹੈ ਇੀਚ ਵਨ 올ਓਵਰ ਇੰਡੀਆ ਜਿਹੜੀ ਇਹ ਕਾਨਫਰੰਸ ਹੈ ਇਹਦੇ ਵਿੱਚ ਫਰਸਟ ਟਾਈਮ ਇਦਾਂ ਹੋ ਰਿਹਾ ਐਨੇ ਜ਼ਿਆਦਾ ਡੈਲੀਗੇਟਸ ਐਸੋਸੀਏਸ਼ਨ ਸਰਕੰਪਰਸਰ ਪਹੁੰਚੇ ਨੇ ਥੈਨ ਉਸ ਤੋਂ ਬਾਅਦ ਅਸੀਂ ਕੱਲ ਉਹ ਵੀ ਕਰ ਰਹੇ ਹਾਂ ਆਪਣੀ ਇੱਕ ਨਿਊਜ਼ਲੈਟਰ ਰੀਲੀਜ਼ ਕਰ ਰਹੇ ਹਾਂ ਜਿਹਦਾ ਨਾਮ ਹੈ ਪੰਜਾਬ ਰੇਡੀਓਲੋਜੀ ਕ੍ਰੋਨਿਕਲ ਇਹ ਪਹਿਲੀ ਨਿਊਜ਼ਲੈਟਰ ਹੈ 올ਓਵਰ ਹੁਣੇ ਤੇ ਪੰਜਾਬ ਸਟੇਟ ਦੇ ਵਿੱਚ ਜਿਹੜੀ ਸੀ ਬਣਾਈ ਹੈ ਹਰ ਚੌਥੇ ਮਹੀਨੇ ਵਿੱਚ ਰਿਲੀਜ਼ ਹੋਇਆ ਕਰੇਗੀ ਇਹਦੇ ਲਈ ਰੇਡੀਓਲੋਜੀਜ਼ ਦੀਆਂ ਅਚੀਵਮੈਂਟਸ ਕੋਈ ਫਨ ਕੋਇਟਰੀ ਵੀ ਆ ਟੂ ਸਟੋਰੀ ਸਾਰਾ ਕੁਝ ਵਿੱਚ ਐਡ ਹੋਏ ਸਪੋਰਟ ਦਿੰਦੀ ਹੈ ਇਹਦੇ ਲਈ ਸਾਨੂੰ ਕਾਫੇ ਚਿਰ ਤੋਂ ਵੀ ਆ ਡੂਇੰਗ ਦੇ ਸਾਨੂੰ ਇੱਕ ਸਾਲ ਤੋਂ ਮਿਹਨਤ ਲੱਗ ਰਹੀ ਹੈ ਕਰਨ ਲਈ ਫੈਟਲਿਟੀ ਨੂੰ ਬੁਲਾਣਾ ਕਿਸੀ ਉਹਨਾਂ ਦੀ ਪ੍ਰਾਇਰ ਕਮਿਟਮੈਂਟ ਨੇ ਕੁਛ ਹੈ ਬਟ ਸਟਿਲ ਵਿਦ ਦ ਗ੍ਰੇਸ ਆਫ ਰਾਮਦਾਸ ਜੀ ਦੀ ਮੇਅਰ ਨਾਲ ਬਹੁਤ ਅੱਛਾ ਚੱਲ ਰਿਹਾ ਆਮ थैੰਕਫੁਲ ਟੂ ਐਨਟਾਇਰ ਤੁਸੀਂ ਸਾਰੇ ਪ੍ਰੈਸ ਵਲੇ ਸਾਡੇ ਕੋ ਆਏ ਹੋ ਆਮ थैੰਕਫੁਲ ਟੂ ਆਲ ਆਫ ਯੂ ਥੈਂਕ ਯੂ ਸੋ ਮੱਚ ਐਂਡ ਯਾ ਟ੍ਰਕ ਹੋਦੀ ਜੀ ਨਵੀ ਆ ਰਹੀ ਆਪਣੇ ਪੰਜਾਬ ਦੇ ਵਿੱਚ ਇਸ ਦਾ ਜਿਹੜੀ ਐਲਟਰਾਸਾਉਂਡ ਦਾ ਕੋਈ ਪ੍ਰਾਈਸ ਵੀ ਦੱਸੋਗੇ ਤਾਂ ਕੋਈ ਵੀ ਹਜੇ ਮੈਂ ਮੈਂਸ਼ਨ ਨਹੀਂ ਕੀਤਾ ਤੇ ਥੋੜਾ ਨਹੀਂ ਐਲਟਰਾਸਾਉਂਡ ਦਾ ਪ੍ਰਾਈਸ ਹਰ ਹਰਿਤ ਤੁੰਜੀ ਦੇ ਪ੍ਰਾਈਵੇਟ ਪ੍ਰੈਕਟਿਸ ਹਰਿਤ ਦਾ ਆਪਣਾ ਹੈ ਗੌਰਮੈਂਟ ਨੇ ਬੜੀ ਅੱਛੀ ਸਹੂਲਤਾਂ ਦਿੱਤੀਆਂ ਨੇ ਪੰਜਾਬ ਸਰਕਾਰ ਦੀ ਬਹੁਤ ਅੱਛੀ ਸਹੂਲਤਾਂ ਨੇ ਸਬਸਿਡਾਈਜ਼ਡ ਰੇਟ ਤੇ ਐਲਟਰਾਸਾਉਂਡ ਹੋ ਰਹੇ ਨੇ ਹੁਣ ਰੀਸੈਂਟਲੀ ਪੰਜਾਬ ਸਰਕਾਰ ਦੀ ਇੱਕ ਸਕੀਮ ਹੈ ਜਿੱਦੇ ਨਾਲ ਅਸੀਂ ਰੇਡੀਓਲੋਜਿਸ ਨਾਲ ਜੁੜੇ ਹਾਂ ਉਹਦੇ ਨਾਲ ਟੀਏ ਬਹੁਤ ਸਬਸਿਡਾਈਜ਼ਡ ਰੇਟ ਤੇ ਅਸੀਂ ਕੁਝ ਪੇਸ਼ੈਂਟ ਪੰਜਾਬ ਸਰਕਾਰ ਤੋਂ ਪ੍ਰਾਈਵੇਟ ਸੈਂਟਰ ਤੇ ਵੀ ਆਉਂਦੇ ਨੇ ਉਹ ਵੀ ਬੜੇ ਸਬਸਿਡਾਈਜ਼ਡ ਰ

सी एम ई कॉन्फ्रेंस हमारी है जो आज से उसका आगाज हुआ है आज वर्कशॉप्स है वर्कशॉप्स में हम लाइव डेमॉन्स्ट्रेशन देते हैं जो पी जी स्टूडेंट्स आते हैं उनको एक्चुअली सिखाया जाता है कि कैसे आपने काम करना है हाउ टू डू इट द वर्कशॉप्स आर टुडे आज पूरे दिन भर ये वर्कशॉप्स चलेंगे जिसमें पी जी स्टूडेंट्स नए जो आए हुए प्रोफेशनल्स उनको सिखाया जाएगा कल फुल डे एंड संडे को डे फुल डे आपको लेक्चर सुनने को मिलेंगे जिसमें लेटेस्ट टेक्नोलॉजी लेटेस्ट मशीन्स लेटेस्ट मेथड्स जिन जो से हमें बच्चे के अंदर का कोई भी माइन्यूट वन परसेंट भी एक नुक्स हो बून हमारे लिए टेक्नोलॉजी है एंड इस इसी को डिस्कस करने के लिए हमने तीन दिन का जो आज कॉन्फ्रेंस आज शुरू हुई है गुरु रामदास में एंड ही इज माई सेक्रेटरी सेक्रेटरी ऑर्गेनाइजिंग हम दोनों ने काफी मेहनत करके ये सब किया हुआ है पांच सौ डेलीगेट्स ऑल ओवर इंडिया आज जमा हुआ है फ्रॉम कन्याकुमारी चेन्नई गुजरात असम उड़ीसा सभी तरफ से लोग आए हुए हैं और जो हमारी फैकल्टी है वो बिल्कुल सुपर स्टार फैकल्टी है ऑल ओवर इंडिया के जो जाने माने लोग हैं जो अपने इस सब्जेक्ट में स्पेशलिस्ट हैं उन सबको बुला के आज हमने सभी लोगों को पढ़ाया जाएगा जो रेडियोलॉजिस्ट है उनको और मेन इसकी गरिमा आज इसी से ये हुई है आपने सभी ने देखा आज एंटायर वुमन टीम ऑफ हेल्थ सर्विसेज द डायरेक्टर हेल्थ सर्विसेज मैम द डायरेक्टर फैमिली वेलफेयर द सिविल सर्जन मैम एंड कल मैडम नाहर सिमरत कौर बादल एंटायर थिंग इज़ ऑल मेनली फोकसिंग ऑन द वुमन एम्पावरमेंट वुमन हेल्थ एंड द फीटल रेडियोलॉजी बहुत गरिमा की बात है पंजाब के लिए जहाँ हमारा हेल्थ रेशो थोड़ा सा मिनिमल रहता है सेक्स रेशो चलिए और इसके लिए आ, मैं आप सभी को आमंत्रित करती हूँ कि आप इसका बहुत अच्छा कवरेज कीजिए ताकि लोगों को पता चले कि पंजाब नॉट ओनली इन अदर थिंग बट इन मेडिकल टेक्नोलॉजी में भी हम बहुत आगे निकल चुके हैं इस तरह की कॉन्फ्रेंसेस एक रूटीन हुई है और उसके लिए बहुत एक uh, मेहनत लगती है ऑर्गेनाइजेशन पावर लगती है एंड आई वुड लाइक टू टैंक स्पेशली डॉक्टर अमनदीप फॉरिज अन्टायरिंग एफर्ट्स उन्होंने दिन रात मेहनत करके दिस इज़ नॉट अ वर्क ऑफ डे और डे एक दो दिन की बात नहीं है इसकी पूरी प्लानिंग पूरी साल भर से स्टार्ट होती है एंड आवर टीम अलॉन्ग विद आर लीडर वी हैड बिन एबल टू अचीव दिस जो आज हम यहाँ पर खड़े पढ़े हैं और आप लोगों से बात करके रूबरू करके आपको सबको समझा रहे हैं कि वॉट वी आर डूइंग एग्जैक्टली एंड आई वुड लाइक कि आप बहुत अच्छी तरह से इसकी प्रोपोगेशन जरूर करिए कि पंजाब अब मेडिकल टेक्नोलॉजी में भी आगे है एंड वी रेडियोलॉजिस्ट इन पंजाब और ऑल्सो डूइंग एंड वन ऑफ द टॉप नॉच रेडियोलॉजिस्ट ऑफ द वर्ल्ड थैंक यू डॉक्टर हितेंदर कौर डायरेक्टर हेल्थ सर्विसेज पंजाब मैं बेसिकली एक रेडियोलॉजिस्ट हाँ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਅੱਜ ਆਰਗੇਨਾਈਜ਼ਰਸ ਨੇ ਇਹ ਜਿਹੜੀ ਸੀਐਮਈ ਹੈਗੀ ਹੈ ਫੀਟਲ ਇਮੇਜਿੰਗ ਤੇ ਇਹਦੇ ਵਿੱਚ ਮੈਨੂੰ ਇਨਵਾਈਟ ਕੀਤਾ ਹੈ ਜਿਹੜੀ ਫੀਟਲ ਇਮੇਜਿੰਗ ਹੈ ਅ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਇਹਦੇ ਨਾਲ ਆਪਾਂ ਬੇਸਿਕਲੀ ਬੱਚੇ ਦੇ ਵਿੱਚ ਕੋਈ ਵੀ ਜਮਾਂਦਰੂ ਜੇ ਕੋਈ ਐਬਨਾਰਮਲਟੀ ਹੈ ਤਾਂ ਉਹ ਸਹੀ ਸਮੇਂ ਤੇ ਆਪਾਂ ਡਿਟੈਕਟ ਕਰ ਸਕਦੇ ਹਾਂ ਜਿਹਦੇ ਨਾਲ ਕੀ ਜਿਹੜੇ ਪੇਰੈਂਟਸ ਹੁੰਦੇ ਆ ਉਹ ਇੱਕ ਇਨਫਾਰਮਡ ਡਿਸੀਜਨ ਲੈ ਸਕਦੇ ਹਨ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੇ ਬੱਚੇ 'ਚ ਇਹ ਡਿਫਾਰਮਿਟੀ ਹੈ ਤੇ ਅਸੀਂ ਕਿਸ ਤਰ੍ਹਾਂ ਉਸ ਨੂੰ ਡੀਲ ਕਰਨਾ ਹੈ ਨਾਲ ਹੀ ਜਿਹੜੀ ਮਦਰ ਦੀ ਹੈਲਥ ਹੈ ਕਈ ਇਸ ਤਰ੍ਹਾਂ ਦੀਆਂ ਸਾਨੂੰ ਕੁਝ ਅਬਨਾਰਮਲिटीज ਡਿਟੈਕਟ ਹੁੰਦੀਆਂ ਹਨ ਅਲਟਰਾਸਾਉਂਡ ਤੇ ਜਿਹਦੇ ਨਾਲ ਮਦਰ ਦੀ ਮੈਟਰਨਲ ਕੇਅਰ ਐਸ ਵੈਲ ਐਸ ਦਾ ਫੀਟਲ ਆਊਟਕਮ ਜਿਹੜੀ ਹੈਗੀ ਹੈ ਉਸ ਨੂੰ ਅਸੀਂ ਡਿਸਾਈਡ ਕਰ ਪਾਣੇ ਆ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਐਡਵਾਂਸਸ ਹੁੰਦੇ ਆ ਜਿਹੜੀ ਡਾਇਗਨੋਸਟਿਕ ਇਮੇਜਿੰਗ ਹੈ ਇੱਕ ਇਸਰਾਂਦੀ ਮੋਡੈਲਿਟੀ ਹੈ ਕਿ ਹਰ ਸਾਲ ਹਰ ਮਹੀਨੇ ਹਰ ਘੜੀ ਇਹਦੇ ਵਿੱਚ ਐਡਵਾਂਸਸ ਹੁੰਦੇ ਹਨ ਤੇ ਉਹ ਐਡਵਾਂਸਸ ਜਿਹੜੇ ਹੁੰਦੇ ਆ ਉਹ ਸਾਰੇ ਜਿਹੜੇ ਐਕਸਪਰਟ ਹਨ ਉਹ ਇੱਕ ਦੂਸਰੇ ਨਾਲ ਇਸ ਤਰ੍ਹਾਂ ਦੀ ਜਿਹੜੀਆਂ ਵਰਕਸ਼ਾਪਸ ਹਨ ਸੀਐਮਈਜ਼ ਹਨ ਇੱਕ ਦੂਸਰੇ ਨਾਲ ਆਪਣੀ ਐਕਸਪੀਰੀਅੰਸ ਸ਼ੇਅਰ ਕਰਦੇ ਹਨ ਆਪਣੇ ਕੇਸਸ ਸ਼ੇਅਰ ਕਰਦੇ ਹਨ ਜਿਸ ਨਾਲ ਕੀ ਜਿਹੜੇ ਅਪਕਮਿੰਗ ਰੇਡੀਓਲੋਜਿਸਟ ਹੈ ਜਾਂ ਜਿਹੜੇ ਆਲਰੇਡੀ ਪ੍ਰੈਕਟਿਸਿੰਗ ਹਨ ਉਹਨਾਂ ਨੂੰ ਵੀ ਐਡਿਡ ਇਨਫੋਰਮੇਸ਼ਨ ਐਂਡ ਇੱਕ ਇਨਸਾਈਟ ਮਿਲਦੀ ਹੈ ਸਰਟਨ ਕੇਸਸ ਦੇ ਵਿੱਚ ਜਿਹੜੇ ਐਕਸਪਰਟਸ ਨੇ ਦੇਖੇ ਹੁੰਦੇ ਹਨ ਬਾਕੀ ਇਸ ਦਾ ਜਿਹੜਾ ਇੱਕ ਮੇਨ ਹੈ ਡਾਕਟਰ ਸਾਹਿਬ ਵੀ ਤੁਹਾਨੂੰ ਦੱਸਣਗੇ ਜੋ ਅਲਟਰਾਸਾਉਂਡ ਦਾ ਇੱਕ ਹੈ ਕਿ ਇਹਦੇ ਨਾਲ ਜੋ ਆਪਾਂ ਸੈਕਸ ਡਿਟਰਮੀਨੇਸ਼ਨ ਕਰਦੇ ਆਂ ਤੇ ਉਸ ਤੋਂ ਬਾਅਦ ਆਪਾਂ ਜੇ ਜਿਹੜਾ ਆਪਾਂ ਇੱਕ ਸਿਲੈਕਟਿਵ ਫਿਟੀਸਾਈਡ ਜਿਹਨੂੰ ਕਹਿੰਦੇ ਆਂ ਕਿ ਜੇ ਉਹ ਭਰੂਣ ਫੀਮੇਲ ਹੁੰਦੀ ਹੈ ਤਾਂ ਕਈ ਜਿਹੜੇ ਗਲਤ ਅੰਸਰ ਹਨ ਉਹਦੇ ਵਿੱਚ ਉਹ ਭਰੂਣ ਹੱਤਿਆ ਕਰਦੇ ਹਨ ਜੋ ਕਿ ਇੱਕ ਬਹੁਤ ਹੀ ਨਿੰਦਨੀ ਕੱਟਣਾ ਹੈ ਮਤਲਬ ਇਹ ਕਮ ਹੈ ਉਸ ਲਈ ਗਵਰਨਮੈਂਟ ਜਿਹੜੀ ਹੈਗੀ ਹੈ ਨਿਰੰਤਰ ਸਾਡਾ ਇੱਕ ਪੀਸੀਪੀਐਨਡੀਟੀ ਐਕਟ ਹੈ ਉਸ ਦੀ ਅਸੀਂ ਇਨਫੋਰਸਮੈਂਟ ਕਰਦੇ ਹਾਂ ਸਾਡੇ ਆਫੀਸਰਸ ਡਿਸਟ੍ਰਿਕਟ ਲੈਵਲ ਤੇ ਸਿਵਲ ਸਰਜਨ ਮੈਡਮ ਐਪਰੋਪ੍ਰੀਏਟ ਅਥਾਰਟੀ ਹੁੰਦੇ ਹਨ ਉਹ ਦੀ ਮੋਨਿਟਰਿੰਗ ਕਰਦੇ ਹਨ ਚੈਕਿੰਗ ਕਰਦੇ ਹਨ ਬਹੁਤ ਸਾਰੇ ਜਿਹੜੇ ਅੱਛੇ ਰੇਡੀਓਲੋਜਿਸਟ ਹਨ ਉਹ ਇਹ ਗਲਤ ਕੰਮ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਨਹੀਂ ਕਰਦੇ ਪਰ ਫਿਰ ਵੀ ਜਿਹੜੇ ਕੁਝ ਨਾ ਕੁਝ ਜਿਹੜੇ ਰੋਂਗ ਐਲੀਮੈਂਟਸ ਹੁੰਦੇ ਹਨ ਉਹਨਾਂ ਨੂੰ ਅਸੀਂ ਚੈੱਕ ਕਰਨ ਲਈ ਇਹ ਗਵਰਨਮੈਂਟ ਆਫ ਇੰਡੀਆ ਨੇ ਐਕਟ ਬਣਾਇਆ ਹੈ ਔਰ ਸਾਡੀ ਐਜ਼ ਅ ਗਵਰਨਮੈਂਟ ਰਿਪਰੈਜ਼ੈਂਟੇਟਿਵ ਡਿਊਟੀ ਹੈ ਕਿ ਅਸੀਂ ਇਸ ਨੂੰ ਇਨਫੋਰਸ ਕਰੀਏ ਸੋ ਇਹ ਸਾਰਾ ਕੁਝ ਇੱਕ ਇੰਟਰੈਕਸ਼ਨ ਕਰਨ ਲਈ ਇਕਨੋਲਜ ਸ਼ੇਅਰਿੰਗ ਲਈ ਹੈ ਇਹ ਮੈਂ ਜਿਹੜੀ ਪੰਜਾਬ ਆਈਆਰਏ ਹੈ ਔਰ ਐਸਜੀਆਰਡੀ ਦੀ ਜਿਹੜੀ ਫੈਕਲਟੀ ਹੈ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ ਕੋਈ ਵੀ ਇਸ ਤਰ੍ਹਾਂ ਦੀ ਵਰਕਸ਼ਾਪ ਸੀਐਮਈ ਆਰਗੇਨਾਈਜ਼ ਕਰਨ ਲਈ ਬਹੁਤ ਮਿਹਨਤ ਲੱਗਦੀ ਹੈ ਇਟ ਰਿਕਵਾਇਰਸ ਅ ਲੋਟ ਆਫ ਵਰਕ ਸੋ ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦੀ ਹਾਂ ਕਿ ਇਹਨਾਂ ਨੇ ਅੱਜ ਇੱਥੇ ਇਹ ਆਰਗੇਨਾਈਜ਼ ਕੀਤੀ ਹੈ ਔਰ ਮੈਂ ਇਹ ਵੀ ਥੈਂਕਸ ਕਰਦੀ ਹਾਂ ਕਿ ਮੈਨੂੰ ਇਹਨਾਂ ਨੇ ਇਸ ਦੇ ਵਿੱਚ ਐਸ ਚੀਫ ਗੈਸਟ ਬੁਲਾਇਆ